ਹੈਲੋ, ਹਾਂ, ਕਦੋਂ ਆਉਂਗੇ? ਅੱਜ ਹੀ ਆਈ ਜਾਂਦੇ ਆ? ਠੀਕ ਹੈ। ਕੌਣ ਕੌਣ ਆ? ਇਕੱਲੀ ਆਈ ਜਾਂਦੀ ਹੈ? ਚੱਲ ਕੋਈ ਗੱਲ ਨਹੀਂ, ਆ ਜਾ।
ਕੌਣ ਆਉਂਦੀ ਹੈ? ਕੌਣ ਆਉਂਦੀ ਹੈ? ਕਿਹਦਾ ਫੋਨ ਹੈ?
ਕੁੜੀ ਆਈ ਜਾਂਦੀ ਆਪਣੀ।
ਕੱਟਦਾ।
ਕੱਟਤਾ।
ਕੌਣ ਆਉਂਦੀ ਹੈ?
ਕੁੜੀ ਆਉਂਦੀ ਆਪਣੀ।
ਅੱਛਾ, ਸੰਦੀਪ ਆਈ ਜਾਂਦੀ ਹੈ?
ਹਾਂ।
ਅੱਛਾ, ਚੱਲ ਦੇਖ ਲਾ, ਉਹ ਤਾਂ ਮਹੀਨਾ ਮਹੀਨਾ ਨਹੀਂ ਜਾਂਦੀ ਗੀ, ਆ ਜਾਂਦੀ ਜਦੋਂ ਤੇ ਜਾਵੜੇ ਤਾਂ ਉਹ ਦੋ ਦਿਨਾਂ ਨੂੰ ਜਾਵੜੇ।
ਮੰਮੀ, ਕੌਣ ਆਉਂਦਾ? ਕੌਣ ਆਉਂਦਾ ਮੰਮੀ?
ਆਈ ਜਾਂਦੀ ਆ ਵੇ, ਲਹੂ ਪੀ ਲੂਗੀ ਆ ਕੇ। ਉਹ ਆਈ ਜਾਂਦੀ ਆ, ਮਹੀਨਾ ਰਹੂਗੀ, ਮਹੀਨਾ ਰਹੂਗੀ। ਤੁਹਾਡੀ ਭੂਆ ਆਈ ਜਾਂਦੀ ਆ ਲਹੂ ਪੀਣ ਨੂੰ।
ਕਰਾਂ ਤਿਆਰੀ ਜਾਣ ਦੀ, ਭਾਈ ਘਰੋਂ ਫੋਨ ਆ ਗਿਆ। ਚੰਗਾ ਫਿਰ ਜਾਨੀ ਆ ਮੈਂ ਤਾਂ ਹੁਣ। ਉਹ ਜਾ ਤਾਂ ਗਈ, ਪਤਾ ਨਹੀਂ ਕਿਹੋ ਜਿਹੀ ਕਦਰ ਕਰਨਗੇ। ਲੈ ਨਹੀਂ ਮੇਰੀ ਭਰਜਾਈ ਤਾਂ ਖੜੀ ਨੀ, ਬੂਹਾ ਮੱਚ ਜਾ ਇੰਨੀ ਗਰਮੀ ਸੀਗੀ।
ਹਾਏ ਨੀ ਭੈਣੇ, ਮੇਰੀ ਨਾਨ ਆਈ।
ਹੋਰ ਤੇ ਮੈਂ ਆਖਿਆ ਜਾ ਕੇ ਮੇਰੇ ਭਰਾ ਭਰਜਾਈਆਂ ਨੂੰ ਟੱਕਰਿਆ ਵਾਂ, ਭਤੀਜੇ ਭਤੀਜੀਆਂ ਨੂੰ। ਚੱਲ ਮੈਨੂੰ ਵੀ ਬਾਹਲੀ ਯਾਦ ਜੀ ਆਉਂਦੀ ਸੀ।
ਤੈਨੂੰ ਬਾਹਲਾ ਹੀ ਯਾਦ ਕਰੀ ਜਾਂਦੇ ਸੀ, ਵਧੀਆ ਹੋ ਗਿਆ ਤੂੰ ਆ ਗਈ ਅੱਜ। ਤੇਰਾ ਬਾਈ ਬਾਹਲਾ ਯਾਦ ਕਰਦਾ ਸੀ। ਠੀਕ ਹੈ,
ਜਵਾਕ ਵੀ ਠੀਕ ਹੈ, ਤੂੰ ਤੇਰੀ ਗੱਲ ਦੇ।
ਬਸ ਠੀਕ ਹੈ। ਲਿਆ ਬੈਗ ਜਾਂ ਮੈਨੂੰ ਫੜਾ ਦੇ ਤੇ
ਹੋਰ ਮੇਰੇ ਤਾਂ ਚੈਨ ਜੀ ਵੀ ਟੁੱਟ ਗਈ, ਜਵਾਕ ਆਏ ਨਹੀਂ ਲੈਣ ਵਾਸਤੇ। ਮੈਂ ਤਾਂ ਆਖਿਆ ਜਮਾਂ ਹੀ ਬਸ ਜਮਾਂ ਸਰਿਆ ਹੀ ਪਿਆ, ਤੁਸੀਂ ਤਾਂ ਲੈਣ ਹੀ ਨਹੀਂ ਆਏ, ਇੰਨੀ ਤਾਂ ਗਰਮੀ ਪਈ ਜਾਂਦੀ।
ਚਲ ਆ ਜਾ, ਚਾਹ ਪਾਣੀ ਬਣਾਉਣੇ ਆ ਕੋਈ। ਤੂੰ ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ ਠੰਡਾ।
ਹੋਰ ਲੈ ਆ ਪਾਣੀ, ਗਰਮੀ ਬੜੀ ਹੈ। ਤੇ ਭਰਾ ਨੂੰ ਤਾਂ ਮੇਰੇ ਤੋਂ ਕੰਮ ਤੇ ਭੇਜਤਾ।
ਹੋਰ ਤੇ ਮਿਸਤਰੀ ਬਾਹਲਾ ਕਰੀ ਜਾਂਦਾ ਸੀ, ਫਿਰ ਹੁਣ ਜਾਣਾ ਪਿਆ। ਕਈ ਦਿਨ ਹੋ ਗਏ ਕੰਮ ਨਹੀਂ ਚੱਲੀ ਜਾਂਦਾ ਸੀ, ਅੱਜ ਮਸਾਂ ਹੀ ਕੰਮ ਤੇ ਗਿਆ।
ਅੱਛਾ ਅੱਛਾ, ਹਾਂ
ਤੇ ਮੈਂ ਆਖਿਆ ਫੋਨ ਆਇਆ ਸੀ ਤੜਕੇ ਤੇਰਾ, ਤੇ ਮੈਂ ਆਖਿਆ ਚੱਲ ਕੁੜੀ ਆਈ ਜਾਂਦੀ ਆ, ਕੋਈ ਲੀੜਾ ਲੱਤਾ ਸੌ ਲੈ ਕੇ ਦੇਣਾ ਹੋਊਗਾ ਜਵਾਕੜੀ ਨੂੰ, ਆਈ ਜਾਂਦੀ ਹੈ।
ਹਾਂ,
ਤਾਂ ਕਰਕੇ ਫਿਰ ਉਹ ਕਹਿੰਦਾ ਮੈਂ ਚੱਲ ਆਇਆ ਮੈਂ ਭੱਜ ਕੇ ਦਿਹਾੜੀ ਅੱਜ।
ਅੱਛਾ। ਹਾਂ, ਤੇ ਤੁਸੀਂ ਤਾਂ ਭਾਈ ਬਲਾ ਹੀ ਗੰਦ ਪਿਲ ਜਾ ਰੱਖੀ ਬੈਠੇ ਹੋ ਆ ਵੇਖਣ ਨੂੰ।
ਤੇ ਆਹ ਤੇਰਾ ਭਤੀਜਾ ਬਾਹਲਾ ਵੀਰ ਗਿਆ ਵੀ ਮੈਂ ਤਾਂ ਰੱਖਣੀ ਆ।
ਹਾਂ, ਤੇ ਕਿੱਧਰ ਗਏ ਜਵਾਕ?
ਉਹ ਬਾਹਰ ਨੂੰ ਗਏ ਹੋਣਗੇ, ਪਾਪੇ ਕੇ ਘਰੇ ਜਾਂਦੇ ਆ ਇੱਧਰ।
ਅੱਛਾ, ਚੱਲ ਭਾਈ ਕੋਈ ਨਹੀਂ, ਉੱਧਰ ਵੀ ਜਾਣਾ ਦਾਦੀ ਦਾਦਾ।
ਹਾਂ, ਉੱਧਰ ਗਏ ਹੋਣਗੇ। ਹਾਂ,
ਹਾਂ, ਤੌੜੇ ਵਾਲਾ ਪਾਣੀ ਰੱਖਦੇ ਹੋ?
ਤੇ ਹੋਰ ਤੇਰੇ ਬਾਈ ਕਹਿੰਦਾ ਨਾ ਵੀ ਬਿਮਾਰੀਆਂ ਬਾਹਲੀਆਂ ਬਣਦੀਆਂ ਫਰਿੱਜ ਵਾਲੇ ਪਾਣੀ ਨਾਲ।
ਤੇ ਮੈਂ ਤਾਂ ਠੰਡਾ ਪਾਣੀ ਪੀਂਦੀ ਹੁੰਦੀ ਹਾਂ, ਮੈਂ ਤਾਂ ਪੀਂਦੀ ਨਹੀਂ।
ਚੱਲ ਕੋਈ ਨਹੀਂ, ਤੇਰੇ ਬਾਈ ਨੂੰ ਕਹਿ ਦੂੰਗੀ ਆਉਂਦਾ ਦੋ ਡੋਂਗੇ ਲਈ ਆਊਗਾ ਬਰਫ਼ ਦੇ, ਤੇ ਤੂੰ ਹੁਣ ਆਪ ਲੈ।
ਤੇ ਦੋ ਡੋਂਗੇ ਨਾਲ ਕੀ ਹੋਊਗਾ, ਮੈਂ ਤਾਂ ਬਾਵਾ ਦਿਨ ਲਾ ਕੇ ਜਾਣੇ ਆ।
ਹੁਣ ਤਾਂ ਲਹੂ ਪੀ ਲਿਆ।
ਹੂੰ
ਉਹ ਆ ਗਏ ਜਵਾਕ ਵੀ।
ਹੂੰ
ਸਤਿ ਸ੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕਿਵੇਂ ਆ ਨੀ ਮੇਰੀ ਖੰਡ, ਹੋਰ ਠੀਕ ਹੋ?
ਹੋਰ।
ਤੇ ਇਹਨੂੰ ਤਾਂ ਵਧੀਆ ਕ੍ਰਿਕਟਰ ਬਣਾ ਦੇ ਵੱਡਾ।
ਕੋਈ ਨਹੀਂ ਭੈਣੇ ਬਣਾ। ਹੋਰ ਸਾਰੇ ਠੀਕ ਹੈ? ਬੀਜੀ ਦਾ ਕੀ ਹਾਲ ਹੈ? ਕੰਮ ਧੰਦਾ ਠੀਕ ਚੱਲੀ ਜਾਂਦਾ?
ਬਸ ਠੀਕ ਹੈ, ਮਾਲਕ ਦੀ ਮਿਹਰ ਹੈ।
ਅੱਛਾ,
ਤੇ ਆਪਣੇ ਸੁਣਾਓ?
ਬਸ ਠੀਕ ਹੈ। ਤੇਰੀ ਦੁਕਾਨਦਾਰੀ ਦਾ ਕੰਮ ਠੀਕ ਚੱਲੀ ਜਾਂਦਾ?
ਬਸ ਵਧੀਆ ਚੱਲੀ ਜਾਂਦਾ, ਤੂੰ ਆਪਣੇ ਸੁਣਾ ਕਿਵੇਂ ਚੱਲਦਾ ਕੰਮ?
ਬਸ ਠੀਕ ਹੈ, ਵੈਸੇ ਤਾਂ ਸਾਰਿਆਂ ਨੂੰ ਹੀ ਪਤਾ ਹੀ ਹੈ, ਮੰਦਾ ਹੀ ਹੋਇਆ ਪਿਆ।
ਚੱਲ ਕੋਈ ਨਹੀਂ, ਹੁਣ ਕਿਹੜਾ ਸੀਜ਼ਨ ਹੈਗਾ, ਐਵੇਂ ਦਿਲ ਦੁਲ ਨਾ ਡਲਾਇਓ ਜੇ।
ਹਾਂ ਹਾਂ, ਕੋਈ ਨਹੀਂ।
ਹੋਰ
ਚੱਲ ਉਰੇ ਆ ਪੁੱਤ, ਕੰਮ ਆ ਮੈਨੂੰ।
ਲੈ 10 ਰੁਪਏ ਦਾ ਐਂ ਕਰ, ਠੰਡਾ ਲਿਆ ਜਾ ਕੇ।
10 ਰੁਪਏ ਦਾ ਕੋਈ ਠੰਡੇ ਹੀ ਨਹੀਂ ਆਉਂਦਾ।
ਆਉਂਦਾ ਆਉਂਦਾ ਕਿਉਂ ਨਹੀਂ, ਪੁੰਨੂ ਦੇ ਬਥੇਰੇ ਪਏ ਹੈਗੇ ਆ। ਤੇ 10 ਰੁਪਏ ਦਾ ਲੈ ਆ। ਉਹ ਜਾਂਦਾ ਰਹਿ ਤੇ ਉਹ ਤਾਂ ਹਜੇ ਨਹੀਂ ਆਇਆ, ਤੜਕੇ ਦਾ ਗਿਆ। ਤੇ ਇਹ ਕੇਰਾਂ ਲਿਆ ਕੇ ਤੇ ਉਹਦੇ ਦੇ ਮੱਥਾ ਡੰਮ ਉਹਦਾ। ਕੋਈ ਹਾਲ ਨਹੀਂ, ਮੁੜ ਕੇ ਗੱਲਾਂ ਕਰਦੀ ਸੌ ਸੌ। ਤੇ ਲੈ ਆਈ। ਲੈ ਠੰਡਾ ਮੰਗਾਤਾ ਤੇ ਠੰਡਾ ਪੀ ਲੈ ਹੁਣ ਤੂੰ।
ਆ 10 ਰੁਪਏ ਨਾਲ ਲਿਆ ਕੇ ਮੱਥੇ ਮਾਰੇ ਮੇਰੇ।
ਤੇ ਭੈਣੇ ਕੀ ਕਰਾਂ, ਆਹੀ ਮਿਲਦੇ ਹੈਗੇ ਆ। ਜੇ
ਇਹ ਤਾਂ ਜਵਾਕਾਂ ਨੂੰ ਪਿਆ ਦੂੰਗੀ ਮੈਂ ਫਿਰ। ਇਹ ਤਾਂ ਕੋਈ ਵਧੀਆ ਤਾਂ ਮਾਝੇ ਮੂਝੇ ਵਾਲੀ ਮੰਗਵਾਉਣੀ ਸੀਗੀ।
ਜਾਂ ਕੋਈ ਨਹੀਂ, ਤੇਰੇ ਬਾਈ ਨੂੰ ਆ ਜਾਂਦੇ, 2 ਲੀਟਰ ਵਾਲੀ ਮੰਗਾ ਦੂੰਗੀ।
ਮੈਂ ਕਿਹੜਾ ਇੱਥੇ ਰੋਜ਼ ਹੀ ਬੈਠੀ ਰਹਿੰਦੀ ਐ। ਹੁਣ 10 ਰੁਪਏ ਨਾਲ ਲਿਆ ਕੇ ਮੱਥਾ ਮਾਰਿਆ।
ਮਹਾਰਾਣੀ ਆਰਡਰ ਤਾਂ ਐ ਕਰਦੀ ਜਿਵੇਂ ਰੱਖ ਕੇ ਗਈ ਹੈ ਕੋਈ। ਲੈ ਆਇਆ ਠੰਡਾ, ਚੰਗਾ ਹੋ ਗਿਆ। ਫੋਨ ਕਰਨਾ ਸੀ ਮੈਂ ਤੈਨੂੰ, ਭੁੱਲ ਗਈ।
ਤੇ ਫੋਨ
ਤੜਕੇ ਦੀ ਆਈ ਐ ਤੇ ਦਿਮਾਗ ਚੱਕ ਰੱਖਿਆ। ਆਹ ਨਹੀਂ ਪੀਣਾ ਮੈਂ, ਆਹ ਨਹੀਂ ਪੀਣਾ, ਨਖਰੇ ਹੀ ਕਰੀ ਜਾਂਦੀ ਹੈ। ਤੇਰੀ ਭੈਣ ਦਾ ਤਾਂ ਕੋਈ ਹਾਲ ਨਹੀਂਗਾ।
ਸੰਦੀਪ ਕਦੋਂ ਆ ਗਈ ਸੀ? ਤੜਕੇ ਆ ਗਈ ਸੀ?
ਤੜਕੇ ਆਈ ਸੀਗੀ। ਤੜਕੇ ਦੀ ਜਵਾਕਾਂ ਨਾਲ ਲਹੂ ਪੀ ਜਾਂਦੀ ਆ, ਆਹ ਲਿਆ ਦੋ ਮੈਨੂੰ, ਆਹ ਲਿਆ ਦੋ ਮੈਨੂੰ, ਆਹ ਲਿਆ ਦੋ। ਠੰਡਾ ਵੀ ਨਹੀਂ ਉਹਦੇ ਤਾਂ ਪਸੰਦ ਆਇਆ।
ਚੱਲ ਕੋਈ ਨਹੀਂ, ਮਸਾਂ ਆਈ ਆ ਵਿਚਾਰੀ, ਕਚਰ ਕਚਰ ਕਰੀ ਜਾਇਆ ਕਰ।
ਇਹਦੇ ਵਿੱਚ ਕੀਚਰ ਵਾਲੀ ਗੱਲ ਕਿਹੜੀ ਆ? ਉਹ ਹੀ ਲੱਗੀ ਪਈ ਆ, ਮੈਂ ਆਹ ਨਹੀਂ ਪੀਣਾ, ਮੈਂ ਉਹ ਨਹੀਂ ਪੀਣਾਗਾ। ਚੱਲ ਠੀਕ ਆ, ਤੂੰ ਤਾਂ ਆਪਦੀ ਭੈਣ ਦੀ ਸਾਈਡ ਲੈਣਾ।
ਲੈ ਨੀ ਮੇਰਾ ਭਰਾ ਤਾਂ ਆ ਗਿਆ, ਮੈਂ ਮਰ ਜਾ।
ਹਾਂ,
ਹੋਰ ਬਾਈ?
ਕਦੋਂ ਆਈ ਸੀ ਬਈ?
ਆਈ ਸੀ ਬਾਈ, ਅੱਜ ਹੀ ਆਈ ਆ ਮੈਂ।
ਅੱਛਾ,
ਤੇ ਬਹਿ ਜਾ। ਮੈਂ ਕਿਹਾ ਚੱਲ ਮੇਰੇ ਭਰਾ ਭਰਜਾਈਆਂ ਦਾ ਦੁੱਖ ਸੁੱਖ ਕਰਿਆ ਵਾਂ।
ਚੱਲ ਕੋਈ ਨਹੀਂ।
ਤੇ ਹੋਰ ਤੇਰਾ ਕੰਮ ਧੰਦਾ ਵਧੀਆ ਚੱਲੀ ਜਾਂਦਾ?
ਹਾਂ, ਕੰਮ ਧੰਦਾ ਵਧੀਆ ਹੀ ਚੱਲਦਾ, ਕਦੇ ਦਿਹਾੜੀ ਲੱਗ ਜਾਂਦੀ, ਕਦੇ ਨਹੀਂ ਲੱਗਦੀ।
ਚੱਲ ਕੋਈ ਨਹੀਂ ਬਾਈ, ਹੁਣ ਹੈ ਮੰਦਾ ਵੀ ਹੈਗਾ ਤੇ ਚੱਲ ਕੋਈ ਗੱਲ ਨਹੀਂ ਹੈ।
ਹਾਂ, ਠੀਕ ਆ।
ਤੇ ਮੇਰੇ ਤਾਂ ਅੱਜ ਢਿੱਡ ਚ ਕਤੂਰੇ ਨੱਚੀ ਜਾਂਦੇ ਤੇ ਉਹ ਤਾਂ ਹਜੇ ਪਟਰਾਣੀ ਨੇ ਨਾ ਕੋਈ ਦਾਲ ਦੇ ਨੇੜੇ ਲੱਗੀ, ਨਾ ਕੋਈ ਰੋਟੀ ਦੇ ਨੇੜੇ ਲੱਗੀ ਐ।
ਅੱਛਾ, ਕੁਛ ਖਾਇਆ ਪਿਆ ਨੀਗਾ?
ਕੀ ਆ ਤਾਂ ਇੱਕ 10 ਰੁਪਈਆਂ ਵਾਲਾ ਭਾਈ ਬੱਤਾ ਆ ਪਿਆ ਤਾਂ ਉਹਨੇ ਤਾਂ ਕੋਈ ਹਾਲ ਨਹੀਂ ਤੁਹਾਡਾ ਤਾਂ।
ਇੱਕ ਤਾਂ ਕਰੀਏ ਕੀ, ਤੰਗੀ ਵਾਲੀ ਚੱਲੀ ਜਾਂਦੀ ਐ।
ਤੇ ਫਿਰ ਐ ਤਾਂ ਬਾਈ ਹੋ ਹੀ ਜਾਂਦਾ, ਕੋਈ ਆਇਆ ਗਿਆ ਤਾਂ ਵੇਖ ਲਿਆ ਕਰੋ।
ਹੁਣ ਵਿਚਾਰੀ ਕੋਲ ਪੈਸੇ ਹੈ ਨਹੀਂ ਸੀ ਉਹਦੇ ਕੋਲੇ।
ਕੋਈ ਨਹੀਂ ਆਇਆ ਗਿਆ ਬਾਈ, ਵੇਖ ਲਿਆ ਕਰੋ ਹੈ।
ਫਿਰ ਇੱਕ ਤੜਕੇ ਅੱਜ ਹੀ ਦਿਹਾੜੀ ਲੱਗੀ ਐ ਪਹਿਲੀ ਹਜੇ।
ਚੱਲ ਕੋਈ ਨਹੀਂ, ਤੇ ਕਹਿ ਦੇ ਭਾਬੀ ਨੂੰ ਵੀ ਕੋਈ ਰੋਟੀ ਸਬਜ਼ੀ ਬਣਾ ਲੈ, ਤੇ ਅੱਜ ਵਧੀਆ ਵਧੀਆ ਜੀ ਕੋਈ ਸਬਜ਼ੀ ਬਣਾ ਲੈ ਮਟਰ ਪਨੀਰ ਦੀ।
ਤੇ ਉਹ ਚੱਲ ਚੱਲ ਕੋਈ ਨਹੀਂ, ਮੈਂ ਆਖਦਾ ਤੇਰੀ ਭਾਬੀ ਨੂੰ ਵੀ ਬਣਾਊਗੀ ਸਬਜ਼ੀ ਕੋਈ ਨਾ ਕੋਈ।
ਕੋਈ ਨਾ ਕੋਈ ਨਹੀਂ, ਨਹੀਂ ਮੈਂ ਤਾਂ ਮਟਰ ਪਨੀਰ ਹੀ ਖਾਣਾ ਹੈਗਾ। ਤੁਹਾਡਾ ਤਾਂ ਜਦੋਂ ਹੀ ਆਵਾਂ ਉਹੀ ਹਾਲ ਹੁੰਦਾ ਹੈਗਾ।
ਚੱਲ ਕੋਈ ਨਹੀਂ, ਮੈਂ ਕਹਿਣਾ ਫਿਰ ਉਸ ਨੂੰ, ਉਹ ਲਿਆਊਗੀ ਜਾ ਕੇ, ਮੰਗ ਲਿਆਊਗੀ ਕਿਸੇ ਤੇ।
ਚੱਲ ਠੀਕ ਆ। ਹੋਰ ਹੋਰ ਕਹਿ ਦੇ, ਕਹਿ ਦੇ ਬਾਈ ਬਣ ਕੇ।
ਛੋਲੇ ਵਾਲਣੇ ਧਰ ਦਿੰਨੀ ਐ, ਉਹ ਤਾਂ ਹਜੇ ਕੋਈ ਹਾਲ ਨਹੀਂ, ਦੋਨੇ ਭੈਣ ਭਰਾ ਲੱਗੇ ਹੋਣਗੇ ਚੁਗਲੀਆਂ ਤੇ। ਲੈ ਗੈਸ ਵੀ ਖਤਮ ਹੋ ਗਿਆ ਬੰਦੇ ਦਾ, ਕੋਈ ਹਾਲ ਨਹੀਂਗਾ।
ਕਾਹਦੀ ਸਬਜ਼ੀ ਬਣਾਈ ਜਾਂਦੀ ਐ?
ਛੋਲਿਆਂ ਦੀ ਬਣਾਈ ਜਾਂਦੀ ਐ।
ਉਹ ਤਾਂ ਫਿਰ ਮਟਰ ਪਨੀਰ ਮੰਗੀ ਜਾਂਦੀ ਐ।
ਕੀ ਕਰੀਏ, ਉਹ ਤਾਂ ਵੇਖਦੀ ਵੀ ਨਹੀਂ ਵੀ ਹੱਥ ਉਹਨਾਂ ਦਾ ਤੰਗ ਐ ਤੇ ਮਾੜਾ ਮੋਟਾ ਤਾਂ ਵੇਖ ਲੈ ਬੰਦੇ ਨੂੰ, ਐ ਤਾਂ ਵੇਖਣਾ ਚਾਹੀਦਾ ਵੀ ਕਬੀਲਦਾਰੀ ਆ ਘਰ ਤੇ, ਉਹੀ ਗੱਲ ਤੰਗ ਹੋਏ ਪਏ ਐ। ਉਹ ਤਾਂ ਨਵੀਂ ਤੋਂ ਨਵੀਂ ਆਰਡਰ ਕਰਦੀ ਐ ਦਾਲ ਪਾਣੀ।
ਚੱਲ ਕੋਈ ਨਹੀਂ, ਅੱਜ ਫਿਰ ਮੈਂ ਉਧਾਰ ਫੜ ਲਿਆਉਣਾ ਕਿਸੇ ਤੋਂ।
ਕਿੱਦੋਂ? ਉਹ ਤਾਂ ਹਜੇ ਰਹੂਗੀ ਕਈ ਦਿਨ।
ਚੱਲ ਅੱਜ ਤਾਂ ਖਵਾ ਉਹਨੂੰ ਪਹਿਲੇ ਪਹਿਲੇ ਦਿਨ ਤਾਂ।
ਲੈ ਅੱਜ ਤਾਂ ਜਾਵਾਂ। ਲੈ ਚੰਗਾ ਬਾਈ, ਫਿਰ ਮੈਂ ਤਾਂ ਜਾਨੀ ਆ। ਤੇ ਦੂਜਾ ਘਰੋਂ ਫੋਨ ਆ ਗਿਆ, ਜਵਾਕ ਕਹਿੰਦੇ ਵੀ ਆ ਜਾਓ ਤੁਸੀਂ ਘਰੇ।
ਤੇ ਭਾਈ ਕੋਈ ਨਹੀਂ, 2 ਦਿਨ ਰਹਿੰਦੀ ਤੂੰ ਹਜੇ।
ਨਹੀਂ ਬਾਈ, ਹੁਣ ਨਹੀਂ ਰਹਿੰਦੀ, ਐਵੇਂ ਬੰਦਾ ਰਹਿ ਕੇ ਤੇ ਮੂੰਹ ਜਿਹਾ ਚੜ੍ਹ ਜਾਂਦਾ ਹੈਗਾ। ਤੇ ਹੁਣ ਤਾਂ ਮੈਂ ਜਾਊਂਗੀ, ਨਾਲੇ ਬਾਹਲੇ ਦਿਨ ਹੋ ਗਏ ਮੈਨੂੰ ਤਾਂ ਆਈ ਨੂੰ। ਤੇ ਹੁਣ ਨਹੀਂ ਬਾਈ, ਐਵੇਂ ਫਿਰ ਤੈਨੂੰ ਨਹੀਂ ਪਤਾ ਗਾ ਜੀ, ਤਾਂ ਮੇਰਾ ਵੀ ਬਥੇਰਾ ਕਰਦਾ ਸੀ ਰਹਿਣ ਨੂੰ, ਮੈਂ ਕਿਹਾ ਰਹਿ ਜਾ ਹੈਂ।
ਚੱਲ ਕੋਈ 2 ਦਿਨ ਹੋਰ ਰਹਿੰਦੀ, ਵਧੀਆ ਜੀ ਲੱਗਿਆ ਸੀਗਾ।
ਤੇ ਫਿਰ ਐਵੇਂ ਤੈਨੂੰ ਨਹੀਂ ਪਤਾ ਬਾਈ, ਨਾਲੇ ਭਰਜਾਈਆਂ ਮੂੰਹ ਚੜ੍ਹ ਜਾਂਦੀਆਂ ਹੈਗੀਆਂ ਹੈਂ, ਤਾਂ ਕਰਕੇ।
ਚੱਲ ਕੋਈ ਗੱਲ ਨਹੀਂ।
ਹੋਰ ਫਿਰ ਤੇ ਐਤਕੀ ਤਾਂ
ਜਾਣਾ ਫਿਰ ਤੇਰਾ ਜ਼ਰੂਰੀ ਆ ਅੱਜ?
ਹੋਰ ਮੇਰਾ ਤਾਂ ਜਾਣਾ ਜ਼ਰੂਰੀ ਅੱਜ।
ਅੱਛਾ, 2 ਕੁ ਦਿਨ ਰਹਿ ਜਾਂਦੀ ਵਧੀਆ ਸੀ।
ਹਾਂ, ਨਾ ਨਾ ਬਾਈ, ਹੁਣ ਨਹੀਂ ਰਹਿੰਦੀ ਗੀ ਮੈਂ ਤਾਂ ਹੁਣ ਚੱਲੀ।
ਚੱਲ ਇੰਨਾ ਕਰੀ ਜਾਂਦੇ ਆ ਤੇ ਜਾ ਵੜਨ ਦੇ, ਕੁਛ ਨਹੀਂ ਹੁੰਦਾਗਾ।
ਤੇ ਹੋਰ ਭਾਬੀ, ਮੈਂ ਆਖਿਆ ਚੱਲ ਮੈਂ ਜਾਵਾਂ, ਜਵਾਕਾਂ ਦਾ ਫੋਨ ਆ ਗਿਆ ਸੀਗਾ ਤਾਂ ਕਰਕੇ।
ਹਾਂ ਹਾਂ, ਫਿਰ ਜਵਾਕਾਂ ਦਾ ਸਰਦਾ ਨਹੀਂ।
ਹੋਰ ਹੈਂ,
ਲੀੜੇ ਬਣਾ ਦਿੰਦੀ।
ਤੇ ਫਿਰ ਕੋਈ ਲੀੜੇ ਤਾਂ ਦੇ ਦਿੰਦੀ ਕੁੜੀ ਨੂੰ।
ਲੀੜੇ ਪਏ ਆ, ਕੋਈ ਨਹੀਂ, ਮੇਰੇ ਪੇਕਿਆਂ ਨੇ 2000 ਦਾ ਦਿੱਤਾ ਸੂਟ, ਉਹ ਦੇ ਦਿੰਨੇ ਆਪਾਂ ਨੂੰ। ਤੇ ਜਾ ਵੜਨ ਦੇ, ਕੋਈ ਨਹੀਂ, ਮੈਂ ਹੁਣੇ ਆ ਗਈ, ਬਸ ਹੁਣੇ ਲੈ ਕੇ ਆਈ।
ਐ ਤਾਂ ਭਰਜਾਈ ਮੇਰੀ ਚੰਗੀ ਐ।
ਹਾਂ, ਇਹ ਤਾਂ ਚੰਗੀ ਹੈ ਵਿਚਾਰੀ।
ਹੈਂ, ਹੁਣ ਵਿਚਾਰੀ ਵੇਖਾਂ ਦੀ 2000 ਦਾ ਪੇਕਿਆਂ ਨੇ ਸੂਟ ਇਹਨੂੰ ਦਿੱਤਾ ਹੋਣਾ, ਇਹ ਮੈਨੂੰ ਦੇਈ ਜਾਂਦੀ ਹੈ। ਹੈਂ, ਹੋਰ ਚੱਲ ਕੋਈ ਨੀ, ਐਤਕੀ ਤੇਰਾ ਹੱਥ ਤੰਗ ਸੀ, ਗਾਂਹ ਨੂੰ ਮੈਨੂੰ ਵਧੀਆ ਜਿਹਾ ਬਣਾ ਕੇ ਦੇਈਂ 2-3 ਹਜ਼ਾਰ ਵਾਲਾ।
ਚਲੋ ਕੋਈ ਨਹੀਂ, ਫਿਰ ਕਰਨਾ ਹੀ ਪੈਂਦਾ ਸਰਫਾ ਦੂਜਾ। ਹਾਂ, ਗਾਂਹ ਨੂੰ ਬਣਾ ਦਾਂਗੇ।
ਹੈਂ,
ਨਾਲੇ ਕੋਈ 50 ਰੁਪਏ ਦੇ ਦੀ।
ਆਹ ਦੇਖ ਤੇ ਸਮਾ ਕੇ ਪਾ ਲਈ, ਸੋਹਣਾ ਸੂਟ।
ਹਾਂ ਹਾਂ, ਕੋਈ ਨੀ ਭਾਬੀ, ਬਥੇਰਾ ਸੋਹਣਾ ਸੂਟ ਹੈ।
ਤੇ ਆ ਲੈ।
ਉਹ ਮੈਂ ਮਰ ਜਾ, ਬਥੇਰਾ ਸੋਹਣਾ ਸੂਟ ਹੈ।
ਲੈਣੀ ਆਉਂਦੀ, ਲੈਣੀ ਆਉਂਦੀ ਤੇਰੀ ਭੈਣ ਤਾਂ ਇੱਥੋਂ।
ਹੈਂ, ਚੰਗਾ ਬਾਈ, ਮੈਂ ਤਾਂ ਜਾਨੀ ਆ।
ਤੇ ਫਿਰ ਦੇਣਾ ਹੀ ਪੈਂਦਾ ਕੁੜੀਆਂ ਨੂੰ।
ਚੰਗਾ ਭਾਬੀ ਫਿਰ, ਚੰਗਾ ਜਾਨੀ ਮੈਂ ਤਾਂ।
ਹਾਂ ਚੰਗਾ,
ਹੋਰ ਚੰਗਾ ਚੰਗਾ ਬਾਈ ਫਿਰ।
ਚੰਗਾ ਭਾਈ।
ਹੋਰ ਚੰਗਾ ਫਿਰ।
ਠੀਕ ਹੈ, ਠੀਕ।
ਹੋਰ
ਮੈਂ ਤਾਂ ਡਰ ਗਈ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਸਾਰੇ ਠੀਕ ਹੋ ਤੁਸੀਂ? ਉਮੀਦ ਕਰਦੇ ਹਾਂ ਅਸੀਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਇੱਕ ਨਵੇਂ ਟੌਪਿਕ ਤੇ ਅਸੀਂ ਵੀਡੀਓ ਬਣਾਈ ਹੈ, ਨਨਾਣ ਭਰਜਾਈ ਦੀ ਵੀਡੀਓ ਹੈ, ਹਨਾ। ਤੇ ਤੁਸੀਂ ਦੇਖੋਗੇ ਵੀਡੀਓ ਬਹੁਤ ਵਧੀਆ, ਤੇ ਅਸੀਂ ਵੱਖ-ਵੱਖ ਉਪਰਾਲਿਆਂ ਤੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਇਸ ਤਰੀਕੇ ਵੀ ਅਗਰ ਕੋਈ ਵੀ ਗੱਲ ਦਾ ਸਾਡੇ ਦਾ ਬੁਰਾ ਲੱਗਿਆ ਤਾਂ ਸਾਨੂੰ ਛੋਟੇ ਸਮਝ ਕੇ ਮਾਫ ਕਰਿਓ।
ਮਾਫ ਕਰਿਓ ਜੀ।
ਹਾਂਜੀ
ਧੀਆਂ ਦਾ ਆਦਰ ਮਾਣ ਕਰੋ ਜੀ ਵੱਧ ਤੋਂ ਵੱਧ। ਇਹ ਤਾਂ ਵਿਚਾਰੀਆਂ ਆਪਦਾ ਕਰਮਾਂ ਦਾ ਲੈ ਕੇ ਜਾਂਦੀਆਂ, ਅਸੀਂ ਤਾਂ ਬਸ ਇੱਕ ਸਟੋਰੀ ਪਾਈ ਹੈਗੀ ਆ, ਤਾਂ ਵੀ ਧੀਆਂ ਦੀ ਇੱਜ਼ਤ ਕਰੋ।
ਹਾਂਜੀ ਹਾਂਜੀ, ਤੇ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ।
ਸਤਿ ਸ਼੍ਰੀ ਅਕਾਲ ਜੀ।
ਤੇ ਸੋ ਸਤਿ ਸ਼੍ਰੀ ਅਕਾਲ ਜੀ, ਚੜ੍ਹਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ।
ਸਤਿ ਸ੍ਰੀ ਅਕਾਲ ਜੀ।
ਸਤਿ।